ਤੁਹਾਡਾ ਨਾਮ ਕੀ ਹੈ?
ਹਾਂਜੀ, ਮੇਰਾ ਜਦੋਂ ਕੰਮ ਕਰ ਜਾਂਦਾ ਹਲ ਜੋੜਦਾ ਸੀ।
ਤੁਹਾਡਾ ਨਾਮ ਕੀ ਹੈ?
ਬਖਤੌਰ ਸਿੰਘ ਜੀ।
ਬਖਤੌਰ ਸਿੰਘ, ਪਿਤਾ ਦਾ ਨਾਮ ਕੀ ਹੈ?
ਮਿੱਤ ਸਿੰਘ।
ਪਿੰਡ ਕਿਹੜਾ?
ਰੌਤਾ ਜੀ।
ਹਾਂਜੀ। ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤੁਸੀਂ ਜਿਹੜੇ ਬੈਠੇ ਆ ਜੀ ਆਪਾਂ ਸੰਗਤ, ਇਹ ਆਪਾਂ ਤੇ ਇਹ ਸਭ ਮੇਰੇ ਕੋਲ ਬੈਠੇ ਆ ਜੀ। ਇਹਨਾਂ ਦਾ ਨਾਮ ਹੈ ਸਰਦਾਰ ਬਖਤੌਰ ਸਿੰਘ, ਪੁੱਤਰ ਹੈਗੇ ਜੀ ਸਰਦਾਰ ਮਿੱਤ ਸਿੰਘ ਜੀ, ਪਿੰਡ ਇਹਨਾਂ ਦਾ ਰੌਂਤਾ, ਜ਼ਿਲ੍ਹਾ ਮੋਗਾ। ਤੇ ਇਹ ਆਪਦੀ ਹੱਡ ਬੀਤੀ ਦੱਸਣ ਲੱਗਿਆ ਵੀ Dhan Dhan Baba Isher Singh Ji ਨੇ ਕਿਸ ਤਰ੍ਹਾਂ ਇਹਨਾਂ ਨੂੰ ਵੀ ਦੇਹ ਅਰੋਗਤਾ ਬਖਸ਼ੀ ਹੈ। ਹਾਂਜੀ ਸਰ।
ਮੈਂ ਜੀ ਖੇਤ ਨੂੰ ਜਾਂਦਾ ਹੁੰਦਾ ਸੀ ਹਲ ਜੋੜ ਕੇ।
ਉੱਚੀ ਬੋਲੋ, ਹਾਂਜੀ, ਠੀਕ ਹੈ ਜੀ।
ਹਲ ਜੋੜ ਕੇ ਜਾਂਦਾ ਸੀਗਾ ਤੇ ਰਾਹ 'ਚ ਮੈਂ ਜਦ ਗੁੰਮ ਜਾ ਹੋ ਜਾਂਦਾ ਕਿਤੇ ਕਿਤੇ।
ਠੀਕ ਹੈ।
ਤੇ ਉਹ ਐਂ ਕਰਕੇ ਤੇ ਫਿਰ ਮੈਂ ਪਿਤਾ ਜੀ ਵੀ ਪਹਿਲਾਂ ਆਉਂਦੇ ਰਹੇ ਇੱਥੇ ਨਾਨਕਸਰ ਬਾਬੇ ਈਸ਼ਰ ਸਿੰਘ ਦੇ।
ਹਾਂਜੀ।
ਤੇ ਮੈਂ ਉਹਨਾਂ ਨਾਲ ਨਿੱਕਾ ਹੁੰਦਾ ਆਉਂਦਾ ਰਿਹਾ। ਫਿਰ ਚਲੋ ਗੁਜ਼ਰ ਗਏ ਤੇ ਮਗਰੋਂ ਮੈਂ ਆਉਣ ਲੱਗ ਗਿਆ ਇਹਨਾਂ ਸੰਗਤ ਦੇ ਨਾਲ। ਤੇ ਜਦੋਂ ਆਉਣ ਲੱਗ ਗਿਆ ਤੇ ਨਾਲ ਸੰਗਤਾਂ ਦੀ ਤੇ ਭੁਗਤਾ ਲੈਂਦਾ ਬਾਬਿਆਂ ਦੇ ਈਸ਼ਰ ਸਿੰਘ ਦੇ, ਕੋਈ ਨਹੀਂ ਤੈਨੂੰ ਆਰਾਮ ਆ ਜਾਊਗਾ। ਤੇ ਉਹ ਐਂ ਹੁੰਦੇ ਜੀ ਸੇਵਾ ਕਰੀ ਜਾਂਦੇ ਆ ਤੇ ਬਜਰੀ ਦੇ ਖੜੇ ਬਜਰੀ ਚੱਕੀ ਜਾਂਦੇ ਤੇ ਆਪਣੇ ਕੰਮ ਚੱਲਦਾ ਸੀ ਨਾਨਕਸਰ ਦਾ ਵੱਡੇ।
ਸੇਵਾ ਦਾ, ਹਾਂਜੀ, ਹਾਂਜੀ।
ਹਾਂਜੀ, ਸੇਵਾ ਚੱਲਦੀ ਸੀ।
ਠੀਕ ਹੈ ਜੀ।
ਇੱਥੇ ਚਾਰ ਪੰਜ ਜਣੇ ਸੀਗੇ ਤੇ ਸੇਵਾ ਚੱਲਦੀ ਸੀ ਤੇ ਉਦੋਂ ਮਹਾਰਾਜ ਜੀ ਨੇ ਫੇਰਾ ਕਰਿਆ, ਬਾਬਾ ਈਸ਼ਰ ਸਿੰਘ ਜੀ ਬਾਹਰ ਨਿਕਲੇ, ਸਾਨੂੰ ਆਣ ਕੇ ਕਹਿੰਦੇ, ਰੌਂਤੇ ਵਾਲੇ ਅੱਜ ਜਾਣਾ ਤੇ ਰਹੋਗੇ?
ਹੈਂ?
ਅਖੇ ਰੌਂਤੇ ਵਾਲੇ ਤੁਸੀਂ ਜਾਣਾ ਤੇ ਅੱਜ ਰਹੋਗੇ, ਸਾਡੇ ਚਾਰ ਪੰਜ ਦਿਨ ਹੋ ਗਏ।
ਜਾਣਾ ਕਿ ਜਾਓਗੇ, ਰਹੋਗੇ, ਹਾਂਜੀ, ਹਾਂਜੀ।
ਹਾਂ, ਉਹ ਕਹਿੰਦੇ ਫਿਰ ਤੁਸੀਂ ਇੱਕ ਦਿਨ ਰਹੋ।
ਹਾਂਜੀ।
ਤੇ ਉਹ ਫਿਰ ਸਾਡਾ ਜਿਹੜਾ ਜਥੇਦਾਰ ਸੀ ਉਹ ਕਹਿੰਦਾ ਜੀ ਰਹਿ ਪਾਂਗੇ, ਚੱਲ ਅਸੀਂ ਰਹੇ ਪਏ। ਦੂਜੇ ਦਿਨ ਤੇ ਮੈਨੂੰ ਉੱਥੇ ਬੇਨਤੀ ਕਰਾਈ ਅੰਦਰ ਤੇ ਕਹਿਣ ਲੱਗੇ ਜੀ ਐਂ ਕਰਕੇ ਆਹ ਬੱਚਾ ਢਿੱਲਾ ਹੋ ਜਾਂਦਾ ਤੇ ਐਂ ਕਰਕੇ ਹੋ ਜਾਂਦਾ। ਉਹ ਕਹਿੰਦੇ ਜਥੇਦਾਰ ਆਪਣੇ ਕੋਲ ਤਾਂ ਪੁੜੀਆਂ ਦੋ ਹੀ ਹੈ ਜੀ।
ਹਾਂਜੀ, ਠੀਕ ਹੈ।
ਚਾਹੇ ਵੱਡੀ ਪੁੜੀ ਲੈ ਲੈਣ, ਚਾਹੇ ਛੋਟੀ ਲੈ ਲੈਣ।
ਅੱਛਾ, ਠੀਕ।
ਮੈਂ ਸੋਚਣ 'ਚ ਪੈ ਗਿਆ।
ਹਾਂਜੀ।
ਮੈਂ ਕਿਹਾ ਯਾਰ ਵੱਡੀ ਪੁੜੀ ਤੇ ਨਾ ਛੋਟੀ ਹੈ। ਮੇਰੇ ਬਾਪ ਹਾਂ।
ਬਾਬਾ ਜੀ ਨੇ ਬਚਨ ਕੀਤੇ ਵੀ ਇਹ ਬਿਮਾਰ ਢਿੱਲੇ ਸੀਗੇ, ਸਿਹਤ ਠੀਕ ਨਹੀਂ ਸੀ। ਬਾਬਾ ਜੀ ਬਚਨ ਕੀਤੇ ਵੀ ਕਿ ਸਮਝਣ 'ਚ ਫਰਕ ਪੈਂਦਾ ਬਈ ਰੌਂਤੇ ਵਾਲਿਓ ਤੁਸੀਂ ਇੱਥੇ ਰਹੋਗੇ ਅੱਜ ਕਿ ਜਾਓਗੇ? ਨਾਨਕਸਰ ਦੀ ਗੱਲ ਆ, ਸੇਵਾ ਕਰਨ ਆਏ ਸੀ। ਇਹ ਕਦੇ ਜੇ ਹੁਕਮ ਕਰਦੇ ਰਹਿ ਪਾਂਗੇ ਸੀ। ਤੇ ਬਾਬਾ ਜੀ ਕਿ ਇਹ ਸੀ ਇਸ ਦਾ ਬਖਤੌਰ ਸਿੰਘ ਢਿੱਲੇ ਸੀ। ਤੇ ਇਹਨਾਂ ਨੇ ਬੇਨਤੀ ਕੀਤੀ ਬਾਬਾ ਜੀ ਚ ਵੀ ਅਸੀਂ ਵੀ ਮੈਂ ਸਰੀਰ ਢਿੱਲਾ ਰਹਿੰਦਾ। ਤੇ ਬਾਬਾ ਜੀ ਕਹਿੰਦੇ ਵੀ ਸਾਡੇ ਕੋਲ ਤਾਂ ਦੋ ਹੀ ਪੁੜੀਆਂ ਜੇ ਮਹਿੰਗੀ
ਹਾਂਜੀ। ਹਾਂ, ਚਾਹੇ ਛੋਟੀ ਲੈ ਲੈ ਵੱਡੀ ਲੈ ਲੈ।
ਹਾਂ, ਜਾਂ ਛੋਟੀ ਲੈ ਲਓ ਪੁੜੀ ਜਾਂ ਵੱਡੀ ਲੈ ਲਓ ਪੁੜੀ। ਹਾਂ, ਦੱਸੋ।
ਹਾਂ।
ਤੇ ਉਹ ਵੱਡੀ ਪੁੜੀ ਤੇ ਮੈਂ ਸੋਚਿਆ ਤੇ ਮੈਂ ਕਿਹਾ ਜੀ ਸਾਡੇ ਬੁੱਢੇ ਬਜ਼ੁਰਗ ਚਾਰ ਭਾਈ ਆ, ਅਸੀਂ ਦੋਹਾਂ ਦੀ ਔਲਾਦ ਆ, ਦੋ ਸੜੇ ਸੀਗੇ। ਉਹ ਦੋ ਮੰਨਦੇ ਨਹੀਂ ਸੀਗੇ ਤੇ ਬਾਪ ਤਾਂ ਮੰਨਦਾ ਸੀਗਾ। ਤੇ ਮੈਂ ਕਿਹਾ ਜੀ ਨਾ ਮੈਂ ਵੱਡੀ ਪੁੜੀ ਲੈਣ ਜੋਗਾ ਜੀ, ਨਾ ਮੈਂ ਛੋਟੀ ਪੁੜੀ ਲੈਣ ਜੋਗਾ। ਤੇ ਉਹ ਜੀ ਮਿਹਰ ਕਰ ਦਿਓ। ਮਹਾਰਾਜ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਟੇ ਮੈਂ ਪੈ ਆਇਆ, ਹੱਥ ਮੂਹਰੇ ਲਾ ਕੇ ਡਿੱਗ ਪਿਆ ਬਾਬਿਆਂ ਮੂਹਰੇ ਉੱਥੇ ਅੰਦਰ। ਤੇ ਬਾਬਿਆਂ ਦੇ ਸਿਰ ਤੇ ਹੱਥ ਧਰਤਾ, ਮੈਂ ਕਿਹਾ ਅੱਜ ਤੋਂ ਮੇਰਾ ਤੇ ਸਿਰ ਨਾ ਦੁਖੂਗਾ।
ਬਾਬਾ ਜੀ ਨੇ ਬਚਨ ਕੀਤੇ।
ਹਾਂ।
ਵੱਡੀ ਪੁੜੀ ਤੇ ਛੋਟੀ ਪੁੜੀ ਦਾ ਮਤਲਬ ਇਹਨਾਂ ਨੇ ਦੱਸਿਆ ਵੀ ਭੁੱਲ ਗਏ। ਹਾਂ, ਵੱਡੀ ਪੁੜੀ ਸਾਡੇ ਕੋਲ ਦੋ ਪੁੜੀਆਂ, ਜਾਂ ਵੱਡੀ ਪੁੜੀ ਜਾਂ ਛੋਟੀ ਪੁੜੀ ਆ। ਵੱਡੀ ਪੁੜੀ ਸੀਗੀ ਉਹਨਾਂ ਦੇ ਅਖੰਡ ਪਾਠ ਸਾਹਿਬ ਕਰਾਓ, ਹਾਂਜੀ। ਤੇ ਛੋਟੀ ਪੁੜੀ ਸੀ ਸਧਾਰਨ ਪਾਠ ਕਰਾਓ, ਹਾਂਜੀ, ਇਹ ਸੀ।
ਸਧਾਰਨ ਪਾਠ।
ਤੇ ਫਿਰ ਇਹ ਕਹਿੰਦੇ ਵੀ ਮੈਂ ਤਾਂ ਗਰੀਬ ਬੰਦਾ ਵਾਂ, ਮੈਂ ਨਹੀਂ ਕੋਈ ਲੈ ਸਕਦਾ, ਤੁਸੀਂ ਉਂਝ ਹੀ ਮਿਹਰ ਕਰ ਦਿਓ। ਫਿਰ ਬਾਬਾ ਜੀ ਦਾ ਇਹ ਸੀ ਮਤਲਬ ਵੀ ਗੁਰੂ ਘਰ ਨਾਲ ਜੋੜਨਾ, ਨਾਮ ਜਪਾਉਣਾ, ਵੱਧ ਤੋਂ ਵੱਧ ਨਾਮ ਜਪਾਉਣ ਦੀ ਵਿਧੀਆਂ ਹੁੰਦੀਆਂ ਮਹਾਂਪੁਰਸ਼ਾਂ ਦੀ, ਉਹਦੇ ਵਿੱਚ ਚੱਲਦੇ ਚਲੇਗਾ। ਚਲੋ। ਹਾਂਜੀ, ਹੁਣ ਫਿਰ ਉਸ ਤੋਂ ਬਾਅਦ?
ਉਹ ਤੋਂ ਬਾਅਦ ਜੀ ਕੋਈ ਨਾ ਆਪਣਾ ਐਵੇਂ ਕਿ ਅੱਜ ਤੇ ਸਿਰ ਨਹੀਂ ਦੁਖਿਆ, ਮਹਾਰਾਜ ਘਰੇ ਵੀ ਸਭ ਕੁਝ ਦਿੱਤਾ ਵਾ।
ਹਾਂਜੀ।
ਪੁੱਤ ਪੋਤਿਆਂ ਦੇ ਵੀ ਵਿਆਹੇ, ਸਾਰਾ ਕੁਝ।
ਤੁਹਾਡੀ ਉਮਰ ਕਿੰਨੀ ਹੈ?
ਹੋ ਗਈ 80 ਸਾਲ ਦੀ, ਡੇਢ ਮਾਰ ਉਹ 8 ਸਾਲ ਦੇ ਜੋ ਆਪਣਾ 60 ਸਾਲ ਦੇ ਹੱਲਾ ਜਿਹਾ ਆਪਣਾ।
ਅੱਛਾ ਜੀ। ਤੇ ਬਾਕੀ ਹੁਣ ਤੁਸੀਂ ਖੇਤੀਬਾੜੀ ਕਰਦੇ ਜੀ?
ਹਾਂ, ਕਰਦੇ ਹਾਂ ਜੀ।
ਉਸ ਤੋਂ ਬਾਅਦ ਬਿਮਾਰ ਹੋਏ ਜੀ ਕਦੇ?
ਨਾ।
ਅੱਛਾ, ਬਿਮਾਰ ਨਹੀਂ ਹੋਏ ਕਦੇ?
ਨਾ ਜੀ।
ਨੌ ਬਰ ਨੌ।
ਨਾ ਜੀ।
ਖੇਤੀ ਕਰਦੇ?
ਹਾਂਜੀ।
ਹਾਂਜੀ, ਠੀਕ ਹੈ ਜੀ। ਇਹ ਦੇਖੋ ਜੀ ਕਰਮਾਂ ਦਾ, 9 ਬਰ 9 ਰਹਿੰਦੇ, 8 ਸਾਲ ਦੀ ਉਮਰ 'ਚ ਹੋਈ ਗੱਲ ਆ। ਉਸ ਤੋਂ ਬਾਅਦ ਇਹ ਦੇਖੋ 9 ਬਰ 9 ਰਹਿੰਦੇ ਆ, ਕੋਈ ਅੜਿੱਕਾ ਨਹੀਂ ਪਿਆ, ਕੋਈ ਕੁਛ ਨਹੀਂ। ਦੇਖੋ ਖੇਤੀ ਕਰਦੇ, 80 ਸਾਲ ਦੀ ਉਮਰ 'ਚ ਵੀ ਉਹਦੇ ਖੇਤਾਂ 'ਚ ਜਾਂਦੇ ਆ, ਆਪਣਾ ਸਾਰਾ ਖੇਤੀ ਕਰਦੇ ਆ, ਮਹੀਆਂ ਪੱਠੇ ਲੈ ਕੇ ਆਉਂਦੇ ਆ, ਮਹੀਆਂ ਨੂੰ ਸੰਨੀਆਂ ਲਾਉਂਦੇ ਆ, ਹੋਰ ਸਾਰਾ ਕੁਝ ਕਰਦੇ ਆ। ਉਹਦੇ ਦੇਖੋ ਜੀ ਕਿਆ ਸਰੀਰ ਕਾਇਮ ਆ ਬਜ਼ੁਰਗਾਂ ਦਾ, ਹੈ ਸਭ ਬਖਤੌਰ ਸਿੰਘ। ਇਹੀ ਬੇਨਤੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।